भारत माता की जय। वंदे मातरम, वंदे मातरम। भारत माता की जय। वंदे मातरम, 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 वंदे मातरम, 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 वंदे मातरम, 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 वंदे मातरम।
ਅੱਜ ਸਵਾਮੀ ਵਿਵੇਕਾਨੰਦ ਜੀ ਦਾ ਜਨਮ ਦਿਵਸ ਜਿਹੜਾ ਪੂਰੇ ਭਾਰਤ ਵਰਸ਼ ਦੇ ਵਿੱਚ ਯੁਵਾ ਦਿਵਸ ਦੇ ਰੂਪ ਦੇ ਵਿੱਚ ਵੀ ਮਨਾਇਆ ਜਾਂਦਾ ਹੈ, ਕਿਉਂਕਿ ਉਹ ਯੁਵਾਵਾਂ ਦੇ ਲਈ ਬਹੁਤ ਵੱਡੀ ਪ੍ਰੇਰਣਾ ਦੇ ਸਰੋਤ ਨੇ ਔਰ ਉਹਨਾਂ ਨੇ ਸਾਨੂੰ ਜਿਹੜਾ ਯੁਵਾਵਾਂ ਨੂੰ ਅੱਗੇ ਵਧਣ ਦੇ ਲਈ ਵੀ ਔਰ ਰਸਤੇ 'ਚ ਰੁਕਣ ਦੇ ਲਈ ਕਿਤੇ ਵੀ ਰੁਕ- ਰੁਕਣਾ ਨਹੀਂ ਹੈ, ਅੱਗੇ ਵਧਣਾ ਹੈ। ਔਰ ਇਸੇ ਕਰਕੇ ਉਹਨਾਂ ਨੇ ਕਿਹਾ, "उठो, जागो और तब तक लगे रहो जब तक लक्ष्य की प्राप्ति ना हो।" ਭਾਵ ਤੁਸੀਂ ਆਪਣੀ ਮੰਜ਼ਿਲ ਦੇ ਤੱਕ ਕਿਤੇ ਵੀ ਰਸਤੇ ਦੇ ਵਿੱਚ ਕਿਤੇ ਤਰ੍ਹਾਂ- ਕਿਸੇ ਤਰ੍ਹਾਂ ਦੀ ਵੀ ਰੁਕਾਵਟ ਨਾ ਆਵੇ। ਔਰ ਸਵਾਮੀ ਵਿਵੇਕਾਨੰਦ ਜੀ ਨੂੰ ਅਸੀਂ ਭਾਰਤ ਦੀ ਸੰਸਕ੍ਰਿਤੀ ਦਾ ਪ੍ਰਤੀਕ ਵੀ ਮੰਨਦੇ ਹਾਂ ਕਿ ਜਿਨ੍ਹਾਂ ਨੇ ਸ਼ਿਕਾਗੋ ਦੇ ਵਿੱਚ ਜਾ ਕੇ ਭਾਰਤ ਦੀ ਉਸ ਸੰਸਕ੍ਰਿਤੀ ਦਾ ਜਿਹੜਾ ਉਜਾਗਰ ਵੀ ਕੀਤਾ ਸੀ। ਔਰ ਇਹੋ ਜਿਹੇ ਇੱਕ ਮਹਾਨ ਵਿਅਕਤੀ ਨੇ ਕਿ ਜਦੋਂ ਲੋਕਾਂ ਨੇ ਉਹਨਾਂ ਦਾ ਅਮਰੀਕਾ ਦੇ ਵਿੱਚ ਉਹਨਾਂ ਦਾ ਮਜ਼ਾਕ ਵੀ ਉਡਾਇਆ ਗਿਆ ਸੀ, ਤਾਂ ਉਹਨਾਂ ਨੇ ਉੱਥੇ ਉਹਨਾਂ ਦੇ ਲੋਕਾਂ ਨੂੰ ਕਿਹਾ ਸੀ ਕਿ "In your country tailor make a gentleman, but in our country character make a gentleman." ਸਾਡੇ ਕਿਰਦਾਰ ਵਿਅਕਤੀ ਦਾ ਉਸ ਨੂੰ ਜਿਹੜਾ ਭੱਦਰ ਪੁਰਸ਼ ਬਣਾਉਂਦਾ ਹੈ, ਨਾ ਕਿ ਤੁਹਾਡੇ ਵਾਂਗੂ ਕਿ ਸੋਹਣੇ ਕੱਪੜੇ ਪਾ ਕੇ ਭੱਦਰ ਪੁਰਸ਼ ਬਣ। ਸੋ ਇੱਕ ਸਾਡੇ ਲਈ ਉਹ ਬਹੁਤ ਵੱਡੀ ਪ੍ਰੇਰਣਾ ਦੇ ਸਰੋਤ ਨੇ। ਅੱਜ ਉਹਨਾਂ ਦੇ ਇਸ ਜਨਮ ਦਿਵਸ ਦੇ ਉੱਤੇ ਜਿੱਥੇ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ, ਉੱਥੇ ਯੁਵਾਵਾਂ ਨੂੰ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਉਹਨਾਂ ਦੇ ਉਦੇਸ਼ਾਂ ਨੂੰ ਢਾਲਦੇ ਹੋਏ ਆਪਣਾ ਵੀ ਉਧਾਰ ਕਰਨ ਔਰ ਦੇਸ਼ ਦੀ ਸੰਸਕ੍ਰਿਤੀ ਔਰ ਦੇਸ਼ ਦੇ ਦੇ ਲਈ ਆਪਣਾ ਜਿਹੜਾ ਜੀਵਨ ਨਿਛਾਵਰ ਕਰਨ, ਇਹ ਉਹਨਾਂ ਦੇ ਜੀਵਨ ਤੇ ਪ੍ਰੇਰਣਾ ਹੈ।